Gulabsidhu ਤੇ ਉਹਨਾਂ ਦੇ ਮੰਮੀ ਪਾਪਾ ਜੀ ਦੀ ਫੋਟੋ ਹੈ, ਫਰਵਾਈ ਪਿੰਡ। ਸੋ ਆਪਾਂ ਜਾਣਾ ਅੱਜ ਉਹਨਾਂ ਦੇ ਪਿੰਡ। ਤੁਹਾਨੂੰ ਮੰਮੀ ਵੀ ਹੋ ਗਏ ਰੈਡੀ ਫਟਾਫਟ। ਕੀ ਲੱਗਦਾ ਮਿਲ ਜਾਣਗੇ ਅੱਜ?
ਬਿਲਕੁਲ ਮਿਲਣਗੇ ਬਾਈ ਯਾਰ।
ਗਾਇਜ਼, ਇਹ ਆਪਣਾ ਸਟੂਡੀਓ, ਆਪਣੇ ਸਟੂਡੀਓ 'ਚ ਲੱਗੀਆਂ ਬਹੁਤ ਸਾਰੀਆਂ ਡਰਾਇੰਗ। ਇਹਨਾਂ ਚੋਂ ਮੈਂ ਅੱਜ ਦੋ ਡਰਾਇੰਗਸ ਉਤਾਰਨ ਲੱਗਿਆ। ਪਹਿਲਾਂ ਦਿਖਾਣਾ ਤੁਹਾਨੂੰ ਕਿਹੜੀ ਹੈ। ਇਹ ਦੋ ਡਰਾਇੰਗਸ ਹੈ, ਡਰਾਇੰਗਸ ਹੈਗੀਆਂ। So hello everyone, welcome to our channel Rahul Behal Arts. So guys, ਮੇਰੇ ਕੋਲ ਆ ਦੋ ਡਰਾਇੰਗਸ, ਤੁਸੀਂ ਵੇਖ ਸਕਦੇ ਹੋ। Gulabsidhu ਤੇ ਉਹਨਾਂ ਦੇ ਮੰਮੀ ਪਾਪਾ ਜੀ ਦੀ ਫੋਟੋ ਹੈ। ਸੋ ਇਹ ਡਰਾਇੰਗ ਆਪਾਂ ਅੱਜ ਹੈਂਡਓਵਰ ਕਰਨ ਜਾਣਾ, ਕਿਉਂਕਿ ਅੱਜ ਆਪਾਂ ਨੂੰ ਖਬਰ ਮਿਲੀ ਹੈ ਕਿ ਉਹ ਘਰੇ ਨੇ ਫਰਵਾਈ ਪਿੰਡ। ਸੋ ਆਪਾਂ ਜਾਣਾ ਅੱਜ ਉਹਨਾਂ ਦੇ ਪਿੰਡ। ਤੁਹਾਨੂੰ ਪਤਾ ਆਪਾਂ ਇੱਕ ਵਾਰੀ ਪਹਿਲਾਂ ਵੀ ਜਾ ਆਏ ਹਾਂ, ਸੋ ਉਦੋਂ ਨਹੀਂ ਮਿਲੇ। ਸੋ ਆਪਾਂ ਇਹ ਡਰਾਇੰਗ ਵੀ ਉਹਨਾਂ ਦੇ ਮੰਮੀ ਪਾਪਾ ਤੋਂ ਲੈ ਆਏ ਸੀ ਫੋਟੋ, ਤੇ ਆਪਾਂ ਉਹ ਡਰਾਇੰਗ ਬਣਾ ਲਈ ਹੈ। ਹੁਣ ਇਹਨਾਂ ਨੂੰ ਕਰਾ ਕੇ ਲਿਆਉਂਦੇ ਆ ਪੈਕ ਤੇ ਆਪਾਂ ਚੱਲਦੇ ਆ ਫਰਵਾਈ ਪਿੰਡ। ਇੱਥੋਂ ਡੇਢ ਘੰਟਾ ਦੋ ਘੰਟੇ ਲੱਗਣਗੇ। ਬਾਕੀ ਵਲੌਗ 'ਚ ਬਣੇ ਰਹੋ, ਦੇਖਦੇ ਆ ਅੱਜ ਆਪਾਂ ਨੂੰ ਮਿਲਦੇ ਆ ਕਿ ਨਹੀਂ। ਪਹਿਲਾਂ ਵੀ ਨਹੀਂ ਮਿਲੇ, ਅੱਜ ਵੇਖਦੇ ਆ ਮਿਲਦੇ ਆ ਕਿ ਨਹੀਂ। ਚਾਂਸ ਹੈਗੇ ਆ, ਦੂਜੀ ਵਾਰ ਰਿਸਕ ਲੈਣ ਲੱਗੇ ਆ। ਕਿਸੇ ਨੂੰ ਨਹੀਂ ਪੁੱਛਿਆ, ਜਸਟ ਆਪਾਂ ਨੂੰ ਇੱਕ ਕਾਲ ਆਈ ਹੈ ਕਿ ਬਾਈ ਹੈਗੇ ਆ। ਸੋ ਚਲੋ ਚੱਲੀਏ। ਜਾਊਗਾ ਇਹ ਅੱਜ ਆ ਪੱਕੀ ਚੱਲ ਜਾਣੀ ਹੈ ਡਰਾਇੰਗਸ।
ਪੱਕਾ ਜਾਊ, ਚਲੋ ਬਹੁਤ ਵਧੀਆ ਗੱਲ, ਜਾਣਾ ਜ਼ਰੂਰੀ ਹੈ।
ਪੈਕ ਕਰ ਦਿਓ, ਠੀਕ ਹੈ? ਮੈਂ ਕਾਰ ਲਿਆਵਾਂ ਇਹਨੇ
ਲਾਉਂਗੇ ਵੀ ਦਸ ਮਿੰਟ?
ਦਸ ਮਿੰਟ ਤਾਂ ਨਹੀਂ, ਠੀਕ ਹੈ? ਦੋਵੇਂ ਕਰ ਦੋ,
ਠੀਕ ਹੈ ਜੀ, ਕੋਈ ਨਹੀਂ ਕਰਦੇ। ਅਲੱਗ ਅਲੱਗ ਕਰਨੇ ਦੋਨੇ।
ਅਲੱਗ ਅਲੱਗ ਕਰਨੇ।
ਲਓ।
Here we go, ਆਪਣੀ ਗੱਡੀ ਖੜੀ ਹੈ ਤੇ ਆਪਾਂ ਚਲੋ ਕਰੋ। ਗਾਇਸ, ਆਪਾਂ ਹੋ ਗਏ ਰੈਡੀ, ਕਾਰ ਵੀ ਲੈ ਆਏ ਆ। ਹੁਣ ਆਪਾਂ ਇੱਕੋ ਮੈਂ ਉਹ ਫੜ ਕੇ ਲਿਆਉਣੀ ਆ ਨਾ ਸੱਚ ਡਰਾਇੰਗ। ਮੰਮੀ ਵੀ ਹੋ ਗਏ ਰੈਡੀ ਫਟਾਫਟ। ਅਸੀਂ ਅੱਧੇ ਘੰਟੇ ਦੇ ਅੰਦਰ ਹੀ ਤਿਆਰ ਹੋ ਕੇ ਰੈਡੀ ਹੋ ਗਏ ਆ। ਚਲਿਏ, ਚਲੋ। ਸੋ ਮੈਂ ਜਾਣਾ ਇੱਕ ਵਾਰੀ ਉੱਥੇ, ਉਹ ਦੀਪੂ ਮੈਂ ਜਾਣਾ ਡਰਾਇੰਗ ਲੈਣ, ਠੀਕ ਹੈ? ਮੈਂ ਤੁਹਾਨੂੰ ਉੱਥੇ ਮਿਲਦਾ।
ਚਾਲੀ ਰੁਪਏ ਪ੍ਰਾਪਤ ਹੋਏ।
ਹਾਂ, ਹੋ ਗਈ ਆਪਣੀ ਡਰਾਇੰਗਸ। ਕਿਹੜੀ ਹੈ?
ਇਹ ਤੇ ਲਿਖਤਾ ਸੀ ਜੀ।
ਅੱਛਾ, ਇਹ ਇੱਥੋਂ ਆਪਾਂ ਪਾੜਾਂਗੇ।
ਹਾਂ, ਆ ਸਾਰਾ ਪਾੜੂੰਗਾ, ਨੀਚੇ ਵਾਲਾ ਵੀ ਪੱਟਿਆ ਹੀ ਜਾਊਗਾ।
ਆਪਾਂ ਲੈ ਲਈਆਂ ਡਰਾਇੰਗਸ। ਕੀ ਲੱਗਦਾ ਮਿਲ ਜਾਣਗੇ ਅੱਜ?
ਬਿਲਕੁਲ ਮਿਲਣਗੇ ਬਾਈ ਯਾਰ।
ਚਲੋ ਠੀਕ ਹੈ, thank you.
ਉੱਪਰ ਬੈਸਟ।
ਚਲੋ ਹੁਣ ਆਪਾਂ ਚੱਲਦੇ ਆਂ। ਗਾਇਸ, ਅਸੀਂ ਘਰੋਂ ਤੁਰ ਪਏ ਆਂ ਤੇ ਬਾਜਾਖਾਨਾ ਪਹੁੰਚਣ ਵਾਲੇ ਆਂ ਅਸੀਂ। ਸੋ ਐਕਸਾਈਟਡ ਆ ਅਸੀਂ ਡਰਾਇੰਗ ਵਾਸਤੇ। ਦੋਵੇਂ ਡਰਾਇੰਗਸ ਪੈਕ ਕਰਵਾ ਲਈਆਂ, ਤੁਸੀਂ ਦੇਖਿਆ ਹੋਣਾ। ਸੋ ਦੇਖਦੇ ਹਾਂ ਅੱਜ ਆਪ ਸਾਨੂੰ Gulabsidhu ਬਾਈ ਮਿਲਦੇ ਆ ਕਿ ਨਹੀਂ ਮਿਲਦੇ। ਸੇਮ ਸਿਚੁਏਸ਼ਨ ਹੈ, ਮੰਮੀ ਨਾਲ ਬੈਠੇ ਆ, ਦੀਪੂ ਗੱਡੀ ਚਲਾਈ ਜਾਂਦਾ। ਸੇਮ ਪਹਿਲਾਂ ਹੀ ਜਿਵੇਂ ਆਪਾਂ ਗਏ ਸੀ ਉਵੇਂ ਹੀ ਚੱਲੇ ਆ। ਸੋ ਚਲੋ ਚੱਲੀਏ, ਵਲੌਗ 'ਚ ਬਣੇ ਰਹੋ।
ਕੀ ਲੱਗਦਾ, ਮਿਲ ਜੂਗਾ ਅੱਜ Gulabsidhu ਬਾਈ?
ਹਾਂ, ਅੱਜ ਮਿਲਣਗੇ ਬਾਈ ਆਪਾਂ ਨੂੰ ਜ਼ਰੂਰ।
ਹੈ, ਮਿਲ ਜਾਣਗੇ ਪੱਕਾ?
ਪੱਕਾ ਪੱਕਾ ਮਿਲਣਗੇ।
ਸੋ ਮੰਮੀ ਨੇ ਕਹਿਤਾ ਮਿਲ ਜਾਣਗੇ ਤਾਂ ਮਿਲ ਜਾਣਗੇ। ਚਲੋ ਚੱਲਦੇ ਆਂ। ਮੌਸਮ ਬਹੁਤ ਵਧੀਆ ਹੋਇਆ ਵਾ, ਆ ਦੇਖ ਸਕਦੇ ਹੋ ਤੁਸੀਂ, ਮੌਸਮ ਬਹੁਤ ਵਧੀਆ ਹੋਇਆ ਵਾ, ਕੋਈ ਜ਼ਿਆਦਾ ਧੁੱਪ ਨਹੀਂ ਹੈ, ਬਟ ਫਿਰ ਵੀ ਸਰਦੀ ਤਾਂ ਆ ਗਈ ਹੈ।
ਗਾਇਜ਼, ਆਪਾਂ ਆ ਚੁੱਕੇ ਆ ਭਦੌੜ ਤੇ ਹੁਣ ਆਪਾਂ ਬਸ ਥੋੜਾ ਟਾਈਮ ਰਹਿ ਗਿਆ, ਤਪਾ ਆ ਗਿਆ ਹੁਣ। ਭਦੌੜ ਵੀ ਟੱਪ ਗਏ, ਤਪਾ ਆ ਗਿਆ ਆਪਾਂ ਇਸ ਟਾਈਮ ਤੇ ਬਸ ਥੋੜਾ ਟਾਈਮ ਤੱਕ ਆਪਾਂ ਪਹੁੰਚ ਜਾਂਗੇ। ਤੇ ਰਾਹੁਲ ਦਾ ਦੁਖੀ ਜਾਂਦਾ ਸਿਰ। ਜਾਓ, ਐਕਟਿੰਗ ਕਰ ਸਿਰ ਵਾਲੀ।
ਨਹੀਂ,
ਤੇ ਬਸ ਹੁਣ ਐਤਕੀ ਪਿਛਲੀ ਵਾਰ ਆਏ ਸੀਗੇ, ਰੋਡ ਸਾਫ਼ ਸੀਗੀ, ਬਟ ਐਤਕੀ ਆ ਰੋਡ ਬਹੁਤ ਜ਼ਿਆਦਾ ਖਰਾਬ ਹੈ ਐਤਕੀ।
ਐਤਕੀ ਰੋਡ ਖਰਾਬ ਹੈ।
ਟਾਈਮ ਵੀ ਲੱਗੀ ਜਾਂਦਾ, ਇੰਨਾ ਟਾਈਮ ਤਾਂ ਲਾਉਣਾ ਨਹੀਂ ਸੀਗਾ ਜਿੰਨਾ ਟਾਈਮ ਹੁਣ ਲੱਗ ਗਿਆ। ਤੇ ਹੁਣ ਜਾਈ ਜਾਂਦੇ ਆ ਤੇ ਬਾਕੀ ਆ ਦੇਖੋ।
ਸਹੀ ਗੱਲ ਹੈ। ਕਿੰਨੇ ਵਜੇ ਤੁਰੇ ਸੀ ਮੰਮੀ? ਇੱਕ ਵਜੇ।
ਹਾਂ, ਇੱਕ ਵਜੇ ਤੁਰੇ ਸੀ, ਹੁਣ ਆਪਾਂ ਇੱਕ ਚੁਰੰਜਾ ਹੋ ਗਿਆ, ਸਹੀ ਇੱਕ ਘੰਟਾ ਹੋਣ ਵਾਲਾ ਆਪਾਂ ਨੂੰ।
ਇੱਕ ਵਜੇ ਤੋਂ ਨੇ।
ਇੱਕ ਘੰਟੇ 'ਚ ਆਪਾਂ ਭਦੌੜ ਹੀ ਪਹੁੰਚੇ ਹੋਣੇ।
ਭਦੌੜ ਹੀ ਪਹੁੰਚਿਆ ਇੱਕ ਘੰਟੇ 'ਚ, ਨਹੀਂ ਤੇ ਇੰਨਾ ਟਾਈਮ ਤਾਂ ਲਾਉਂਦੇ ਨਹੀਂ ਹੁੰਦੇ।
ਇੱਕ ਘੰਟਾ ਲੱਗੂਗਾ ਹਾਲੇ ਹਨਾ ਆਪਾਂ ਨੂੰ?
ਨਾ ਨਾ।
ਇੱਕ ਘੰਟਾ ਤਾਂ ਨਹੀਂ ਲੱਗਦਾ ਹੁਣ, ਥੋੜਾ ਹੀ ਲੱਗਦਾ।
ਲੱਗੂਗਾ।
ਆ ਭਦੌੜ ਤਾਂ ਅਗਲਾ ਬਰਨਾਲਾ ਹੈ, ਬਸ ਦੋ ਤਿੰਨ ਪਿੰਡ ਜੇ ਕਰਕੇ ਫਿਰ ਤਿੰਨ।
ਤੇ
ਰੋਕ।
ਧੰਨਵਾਦ, ਫੇਰ ਆਉਣਾ ਜੀ ਵੱਲੋਂ ਨਗਰ ਕੌਂਸਲ ਭਦੌੜ।
ਨਗਰ ਕੌਂਸਲ ਭਦੌੜ ਵੱਲੋਂ।
ਭਦੌੜ ਆ ਕੇ ਵੀ ਗਿਆ ਵੀ ਨਹੀਂ ਪਤਾ ਲੱਗਿਆ ਤੁਹਾਨੂੰ ਤਾਂ ਭਦੌੜ।
ਸਾਈਡ ਤੇ ਹੋ ਜਾਂਦਾ ਨਾ ਸਾਰਾ। ਆ ਆਪਾਂ ਪਿਛਲੀ ਵਾਰੀ ਉੱਧਰ ਚਲੇ ਗਏ ਸੀ, ਇਸ ਵਾਰ ਇੱਧਰ ਜਾ ਕੇ ਆਪਾਂ ਫਲਾਈਓਵਰ ਦੇ ਨਾਲ ਨਾਲ ਥੱਲੇ ਜਾਣਾ। ਇੱਥੋਂ ਜੇ ਮੁੜੂਗਾ ਹਨਾ?
ਹਾਂ, ਪਿਛਲੀ ਵਾਰ ਗਲਤ ਮੁੜ ਗਏ ਸੀ ਆਪਾਂ, ਇੱਥੋਂ ਮੁੜ ਗਏ, ਇੱਧਰ ਨੂੰ ਅੰਦਰ
ਹਾਂ, ਇੱਥੋਂ ਮੁੜੂਗਾ ਫਲਾਈਓਵਰ ਤੋਂ, ਉਹ ਅੱਗੇ ਰਿਹਾ ਫਲਾਈਓਵਰ। ਸੋ ਉਹ ਜਿਹੜਾ ਫਲਾਈਓਵਰ ਹੈ, ਉਹਦੇ ਨਾਲ ਮੁੜਨਾ ਆਪਾਂ।
ਆਪਾਂ ਪਿਛਲੀ ਵਾਰ ਇਧਰੋਂ ਮੁੜੇ ਸੀ,
ਰਸਤਾ ਆ ਆ ਆ ਆ ਰਸਤਾ ਹੈ, ਆ ਰਸਤਾ ਸੀਗਾ।
ਆ ਵੀ ਹੈ ਵੈਸੇ, ਆਹੀ ਹੈ ਉਹ ਰਸਤਾ ਸੀ।
ਇਧਰੋਂ ਆਪਾਂ ਇਧਰੋਂ ਆਏ ਸੀ ਪਿਛਲੀ ਵਾਰ ਵੀ।
ਮੈਂ ਤੁਹਾਨੂੰ ਕਿਹਾ ਸੀ ਨਾ, ਉਹ ਰਸਤਾ ਸੀ।
ਹਾਂ, ਮੈਨੂੰ ਯਾਦ ਨਹੀਂ ਵੱਜਿਆ ਕੋਈ।
ਕੋਈ ਨਹੀਂ, ਉੱਥੋਂ ਸਾਰੀ ਗੱਡੀਆਂ ਜਾਈ ਹੁੰਦੀਆਂ ਸੀ ਨਾ, ਤਾਂ ਕਰਕੇ। ਗਾਈਜ਼, ਆਪਾਂ ਫਲਾਈਓਵਰ ਦੇ ਨਾਲ ਨਾਲ ਹੁਣ ਚੜਾਂਗੇ ਆਪਾਂ ਬਰਨਾਲਾ ਫਲਾਈਓਵਰ ਤੇ। ਸਿੱਧਾ ਬਰਨਾਲਾ ਰੋਡ ਆਓ, ਉੱਥੋਂ ਫਿਰ ਬਾਈਪਾਸ ਹੋ ਕੇ ਫਰਵਾਈ। ਇਹਨਾਂ ਦਾ ਸਿਸਟਮ ਇੱਕ ਵਧੀਆ ਲੱਗਿਆ ਮੈਨੂੰ, ਫਰਵਾਈ ਪਿੰਡ ਆ ਜਿਹੜਾ ਬਰਨਾਲੇ ਦੇ ਨਾਲ ਨਾਲ ਹੋ ਕੇ ਮਤਲਬ ਬਾਹਰ ਬਾਹਰ ਰਹਿ ਜਾਂਦਾ, ਨਹੀਂ ਤਾਂ ਜੇ ਬਰਨਾਲਾ ਕ੍ਰਾਸ ਕਰਨਾ ਹੁੰਦਾ ਫਿਰ ਜ਼ਿਆਦਾ ਟਾਈਮ ਲੱਗਦਾ। ਵਿਊ ਕਿੰਨਾ ਸੋਹਣਾ ਨਾ।
ਹਾਂ ਜੀ।
ਆਹ ਪਾਈ ਬਿਲਕੁਲ।
ਹਾਂ, ਉਹ ਇੱਕ ਜਿਹੜਾ ਪੋਰਸ਼ਨ ਹੈ ਨਾ ਕੱਲਾ, ਉਹ ਪੋਰਸ਼ਨ ਸੋਹਣਾ ਲੱਗ ਰਿਹਾ ਕਿੰਨਾ ਹੀ। ਸੋ ਗਾਇਜ਼, ਮੈਂ ਆਪਣਾ ਮਾਈਕ ਵੀ ਲਾ ਲਿਆ ਆ ਤੇ ਮਾਈਕ ਵਰਕ ਕਰ ਰਿਹਾ।
ਆ ਫਰਵਾਈ ਦਾ ਬੋਰਡ ਆ ਗਿਆ।
ਥੋੜਾ ਜਿਹਾ
ਸੋ ਆ ਆ ਗਿਆ ਫਰਵਾਹੀ, ਫਰਵਾਹੀ ਪਿੰਡ Gulabsidhu ਬਾਈ ਦੇ ਪਹੁੰਚ ਚੁੱਕੇ ਆ ਆਪਾਂ। ਤੇ ਹੁਣ ਜਸਟ ਆਪਾਂ ਉਹਨਾਂ ਦੀ ਘਰ ਵਾਲੀ ਗਲੀ ਮੁੜਨਾ ਆ। ਇੱਕ ਇੱਕ ਗਲੀ ਹੈ ਨਾ,
ਹਾਂ, ਸਿੱਧਾ ਚੌਂਕ
ਆ ਜਾ ਚੌਕ ਦਾ ਚੌਕ ਦਾ
ਆਹ ਚੌਂਕ ਹੈ, ਇੱਥੋਂ ਸਿੱਧਾ ਜਾ ਕੇ ਅੱਗੇ ਜਾ ਕੇ ਹੈ ਬਾਈ ਦਾ ਘਰ। ਪੁੱਛਿਆ ਸੀ ਪਿਛਲੇ ਸਾਲ, ਪਿਛਲੇ ਸਾਲ ਪੁੱਛਿਆ ਸੀ ਆਪਾਂ ਹਨਾ।
ਕਰਦੇ। ਪਿਛਲੀ ਵਾਰ ਆਏ ਸੀ ਉਦੋਂ। ਹਾਂ, ਮੈਂ ਲੈ ਜਾਣਾ ਕੋਈ
ਅਹ ਇੱਕ ਬੋਰਡ ਜਿਹਾ ਆਊਗਾ ਦੀਪੂ, ਮੈਨੂੰ ਲੱਗਦਾ ਉੱਥੇ ਆ।
ਮੈਂ ਤੁਹਾਨੂੰ ਦੱਸ
ਬੋਰਡ ਤੋਂ ਗਾਂਹ ਗਿਆ ਸੀ ਨਾਲ ਇਹੀ,
ਅੱਗੇ ਅੱਗੇ ਜਾ ਅੱਗੇ ਜਾ ਕੇ ਇੱਧਰ ਨਹੀਂ ਮੁੜਨਾ,
ਬੋਰਡ ਕੋਲੇ ਬੋਰਡ। ਹਾਂ,
ਉਹ ਜਿੱਥੋਂ ਮੁੜੇ ਆ ਉੱਥੇ ਮੁੜਨਾ ਆਪਾਂ ਹੁਣ। ਹੁਣ ਆਪਾਂ ਉਸੇ ਗਲੀ 'ਚ ਆ ਜਿੱਥੇ ਕਿਸੇ ਦਾ Gulabsidhu ਬਾਈ ਦਾ ਘਰ ਹੈ। ਹੁਣ ਅੱਗੇ ਜਾ ਕੇ ਆਪਾਂ ਮਿਲਾਂਗੇ। ਵੀ ਇੱਕ ਫੋਰਚੂਨਰ ਖੜੀ ਹੈ, ਬਾਈ ਹੋਵੇ ਘਰੇ ਸ਼ਾਇਦ।
ਇੱਥੇ ਇੱਧਰ ਲਾ ਲਓ।
ਇਹ ਵੀ ਹੈ ਮੈਨੂੰ ਲੱਗਦਾ ਸਾਰੇ ਹਨਾ।
ਹਾਂ,
ਅੱਗੋਂ ਮੋੜ ਕੇ ਨਾ ਉਹ ਰਸਤਾ ਵਧੀਆ ਸੀ, ਉਹ ਜਿਹੜਾ ਅਹ ਚੋਰਸ ਜਿਹਾ ਪਲਾਟ।
ਅੱਗੇ
ਲਓ ਬਾਈ, ਹੁਣ ਦੇਖਦੇ ਆ ਮਿਲਦੇ ਆ ਕਿ ਨਹੀਂ ਵੀਰਾ।
ਉਹ ਵੇਖੋ। ਸੋ ਦੇਖਦੇ ਆਂ ਕਿ ਬਾਈ ਹੈਗੇ ਆ ਕਿ ਨਹੀਂ ਘਰੇ। ਸੋ
ਸਿੱਧੂ ਦੀ ਫੋਟੋ ਬੇਟਾ
ਨਹੀਂ ਗਏ ਆ ਮੁੰਡਾ ਉਹਦੇ ਹਾਂ ਦਾ ਕਹਿੰਦੇ ਗਲਾਸ ਦੀ ਨਹੀਂ ਗਏ ਨਾ ਮੁੰਡੇ।
ਨਹੀਂ ਨਹੀਂ
ਹੈਗਾ ਬਾਈ ਇੱਥੇ ਘਰੇ ਹੀ ਹੈ।
ਪਤਾ ਹੈ, ਪੁੱਛ ਲਓ।
ਹਾਂਜੀ, ਆ ਜਾ।
ਕੋਈ ਨਹੀਂ,
ਚਲੋ।
ਗੁਲਾਬ ਫੋਟੋਆਂ ਨੇ।
ਸੋ ਆ ਗਲੀ ਹੈ, ਉਹ ਉੱਥੇ ਗੁਲਾਬ ਬਾਈ ਦਾ ਕੋਠੀ ਹੈ, ਉਹ ਹੀ ਘਰ ਹੈ ਸ਼ਾਇਦ ਹਨਾ।
ਹਾਂ, ਉਹ ਘਰ ਤੇ ਜਮਾ ਸਾਹਮਣੇ ਵਾਲਾ ਘਰ।
ਉਹ ਘਰ ਹੈ, ਦੋ ਘਰ ਹੈ ਆਹਮਣੇ ਸਾਹਮਣੇ।
ਹੂੰ।
ਉਹ ਅਸੀਂ ਕਰ ਰਹੇ ਹਾਂ ਵੇਟ ਮੰਮੀ ਇੱਥੇ ਗੁਲਾਬ ਬਾਈ ਦੇ ਇਸ ਘਰ ਦੇ ਮੂਹਰੇ।
ਉਹਨਾਂ ਨੂੰ ਸ਼ੇਅਰ ਕਰਾ ਬੋਲ
ਹੂੰ ਹਾਂ, ਫੋਟੋ ਬਹੁਤ ਸੋਹਣੀ ਬਣਾਈ ਹੈ।
ਉੱਪਰ ਫੋਟੋ ਦੇ।
ਉਹ ਮੈਂ ਵੀਡੀਓ ਦੇਖੀ ਸੀ, ਇੱਕ ਬੰਦੇ ਨੇ ਬਣਾਈ ਸੀ, ਜਿਨ੍ਹਾਂ ਨੇ ਅੰਦਰ ਸਿੱਧੂ ਮੂਸੇਵਾਲੇ ਦੀ ਡਰਾਇੰਗ ਬਣਾਈ ਹੈ ਨਾ, ਉਹੀ ਇਹਨਾਂ ਨੇ ਬਣਾਈ ਹੈ। ਰਾਜਸਥਾਨ ਤੋਂ ਕਿੱਥੋਂ ਆਏ ਹੋ? ਅਲਵਰ ਤੋਂ। ਸੋ ਬਾਈ ਆਇਆ ਅਲਵਰ ਤੋਂ ਮਿਲਣ, ਅਲਵਰ ਤੋਂ ਮਿਲਣ ਆਇਆ ਬਾਈ ਨੂੰ। ਸਪੈਸ਼ਲ ਮਿਲਣ ਨਹੀਂ ਆਏ ਹੋ ਬਾਈ? ਵੈਰੀ ਗੁੱਡ, ਆ ਫੜੋ, ਵੈਰੀ ਗੁੱਡ ਯਾਰ। ਸੋ ਬਾਈ ਆਏ ਆ ਸਾਡੇ ਅਲਵਰ ਤੋਂ ਮਿਲਣ Gulabsidhu ਬਾਈ ਨੂੰ। ਚੜਾਈ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਅਲਵਰ ਤੋਂ ਮਿਲਣ ਆਏ ਆ ਯਾਰ, ਮਿਲਾਉਣਾ ਪੈਣਾ ਬੰਦਿਆਂ ਨੂੰ। ਅਲਵਰ ਆਪਣੇ ਉਹ ਹੈ ਨਾ।
ਹੈਲੋ, ਇਹ ਆਇਆ ਮਿਲਣ। ਬਾਕੀ ਆ ਬੈਠੇ ਮੰਮਾ, ਆਂਟੀ ਯਾਰ ਮਿਲਣ ਆਇਆ ਆ। ਬਾਈ ਦਾ ਘਰ ਹੈ।
ਹਾਂਜੀ, ਅਸੀਂ ਗਏ ਨਹੀਂ ਜੀ, ਇੱਥੇ ਹੀ ਆ ਕੇ ਖੜੇ ਆ ਅਸੀਂ ਵੀ। ਜੀ ਠੀਕ ਹੋ ਜੀ? ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਅੰਕਲ ਜੀ।
ਠੀਕ ਠਾਕ ਵੀਰੇ।
ਵਧੀਆ। ਕਿ ਕਦੋਂ ਗਏ ਬਾਈ?
ਆ ਅੱਜ ਤਰਨ ਤਾਰਨ।
ਤਰਨ ਤਾਰਨ ਜਾ ਵੜੇ।
ਹਾਂ,
ਉਦੋਂ ਹੀ ਸਾਨੂੰ ਬਾਰਾਂ ਕੁ ਵਜੇ ਪਤਾ ਲੱਗਿਆ ਸੀ ਕਿ ਹੈਗੇ ਆ ਇਹ।
ਆ ਹੁਣ ਤਾਂ ਇਹਨੇ ਦੋ ਦੋ ਤਿੰਨ ਦਿਨ ਛੁੱਟੀਆਂ ਦੀ ਲੱਤੀਆਂ ਦੀ ਉਹਦੀਆਂ ਆਪਣੇ ਫਿਲਮ ਤੋਂ। ਚਾਹ ਬਣਾਉਣਾ ਮੈਂ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਨਹੀਂ ਨਹੀਂ, ਬਸ ਕੋਈ ਗੱਲ ਨਹੀਂ। ਆ ਆ ਵੀਰਾ ਵੀ ਆ ਲਓ।
ਜ਼ਰੂਰ ਮਿਲਾਂਗੇ ਅਸੀਂ ਬਾਈ, ਪਤਾ ਕੀ ਗੱਲ ਹੈ, ਫੋਟੋ ਬਣਾਈ ਹੈ ਬੱਚੇ ਨੇ ਤੁਹਾਡੀ ਤੇ ਆਂਟੀ।
ਹਾਂ ਹਾਂ, ਨਾ ਨਾ, ਮਿਲ ਲਿਓ, ਮਿਲ ਲਿਓ, ਮਿਲ ਲਿਓ, ਮਿਲ
ਮੈਂ ਤੁਹਾਡੀ ਤੇ ਆਂਟੀ ਦੀ ਵੀ ਬਣਾ ਕੇ ਲੈ ਕੇ ਆਇਆ ਸੀ, ਜਿਹੜੀ ਲੈ ਕੇ
ਨਾ ਨਾ ਮਿਲ।
ਹਾਂ, ਫਿਲਮ ਚ।
ਵੀਰੇ ਆ ਜਾਊਗਾ ਖਰਚਾ ਪੈਂਹਠ ਸੌ ਰੁਪਇਆ ਆਊਗਾ
ਕੋਈ ਤਾਂ ਜਲੰਧਰ ਚੱਲੀ ਹੈ ਕਿ ਹੋਈ ਹੈ ਟੂਰ ਸਤਾਰਾਂ ਅਠਾਰਾਂ ਦਿਨਾਂ ਦੀ
ਅੱਛਾ।
ਵੀਰੇ, ਪੈਂਹਠ ਸੌ ਰੁਪਇਆ ਆਊਗਾ ਉਹਦਾ ਨਾਮ ਲਿਖ ਕੇ ਨਾਲ।
ਜਲੰਧਰ ਹੋਈ ਹੈ। ਹੁਣ ਇਹ ਚਲੇ ਗਏ ਜੈਪੁਰ, ਜੋਧਪੁਰ, ਗੰਗਾ ਨਗਰ ਇੱਧਰ ਮੁੰਡਾ।
ਅੱਛਾ ਜੀ, ਆ ਰੀਅਲ ਫੋਟੋ ਬਣਾਉਣੀ ਹੈ ਨਾ? ਅੱਛਾ ਜੀ,
ਤੇ ਮੇਰੇ ਪੁੱਤ ਦਾ ਜਨਮ ਦਿਨ ਬਰਥਡੇ ਉਹ ਦੇ ਗਿਆ ਤੇ ਮੈਂ।
ਅੱਛਾ ਅੱਛਾ ਅੱਛਾ। ਆ ਦੋ ਸ਼ੇਰ ਦਾ
ਹਾਂ, ਬਸ ਇਹ।
ਕਿੰਨੀ ਸੋਹਣੀ ਲੱਗਦੀ ਨਾ ਆਹ ਗੱਡੀ ਐ ਕਰਾਈ
ਹੂੰ
ਕਲਰ ਨਹੀਂ, ਮੋਡੀਫਾਈ ਜੀ ਕਰ ਰੱਖੀ ਹੈ।
ਹਨਾ।
ਨਾ ਮੋਟੀ ਪੂਰਾ ਵਧੀਆ ਦਿਨ ਨਾ ਗੇੜਾ ਤੇ।
ਇਹਦੀ ਬਾਡੀ ਸੋਹਣੀ ਹੈ ਨਾ, ਡੱਬੇ ਡੱਬੀ ਜੀ ਹੈਗੀ।
ਹੂੰ
ਜੈਨ ਹੈਗੇ, ਮਰੂਤੀ ਹੈ ਪੁਰਾਣੀ।
ਪੁਰਾਣੀ ਮਾਡਲ ਮਰੂਤੀ ਸਭ ਤੋਂ ਪਹਿਲਾਂ ਆਈ ਦੀ ਜਿਹੜੀ ਜਾਪਾਨੀ ਇੰਜਨ ਵਾਲੀ ਜਾਪਾਨੀ,
ਹਾਂ,
ਇਹ ਨਹੀਂ ਆਈ
ਹਾਂ, ਸਭ ਤੋਂ ਪਹਿਲਾਂ ਆਈ ਦੀ।
ਮਰੂਤੀ ਹੈ।
ਚਲੋ ਅਲਵਰ ਦਾ ਬਹੁਤ ਟ੍ਰੇਨ ਚ ਆਈ ਸੀ ਬਈ ਤੁਸੀਂ?
ਬਹੁਤ ਦੂਰ ਹੈ।
ਕਿੰਨਾ ਤੱਕ ਆਏ ਟ੍ਰੇਨ?
ਟ੍ਰੇਨ 'ਚ ਪਹਿਲਾਂ ਤਾਂ ਮੈਂ ਅਨੰਦਪੁਰ ਸਾਹਿਬ ਗਿਆ ਸੀ, ਦਰਸ਼ਨ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ।
ਅੱਛਾ, ਅਨੰਦਪੁਰ ਸਾਹਿਬ ਗਏ ਸੀ।
ਫਿਰ ਉੱਥੇ ਦਰਸ਼ਨ ਕਰਕੇ ਫਿਰ ਸਿੱਧਾ ਇੱਧਰ ਆ ਗਿਆ।
ਭਈਆ, ਤੁਸੀਂ ਦੇਖ ਸਕਦੇ ਹੋ Gulabsidhu ਬਾਈ ਦੇ ਘਰੇ ਜਿਹੜੀ ਗੱਡੀ ਖੜੀ ਹੈ, ਇਹ ਉਹਨਾਂ ਦੇ ਮੁੰਡੇ ਦੇ ਬਰਥਡੇ ਤੇ ਗਿਫਟ ਆਈ ਹੈ ਉਹਨਾਂ ਦੇ ਕਲਾਸ ਫੈਲੋ ਵੱਲੋਂ। ਇੰਟੀਰੀਅਰ ਚੈੱਕ ਕਰਾ ਕੇ ਆ ਦੇਖ, ਆ ਦੇਖ,
ਹਾਂ
ਲੈਦਰ ਕਵਰਿੰਗ ਬਹੁਤ ਘੈਂਟ ਹੈ ਦੀ ਸੀਟਾਂ ਦੀ।
ਬਸ ਆ ਸਾਥ ਬਸ
ਸੋ ਆਹ ਤੁਹਾਨੂੰ ਪਤਾ ਹੀ ਹੈ।
ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਹੀ ਆਉਣਾ।
ਤੂੰ ਵੀ ਖੜ ਜਾ,
ਹਾਂ, ਹੁਣ ਤੁਹਾਨੂੰ ਜ਼ਿੰਮੇਵਾਰੀ ਪੰਦਰਾਂ ਤਰੀਕ ਤੋਂ ਪਹਿਲਾਂ ਸੱਦ ਲਾਂਗੇ।
ਫੋਟੋ ਖਿੱਚਾਂ ਤੇਰੀ,
ਜਦੋਂ ਤੂੰ ਆ।
ਔਖਾ ਹੋ ਜਾਊਗਾ। ਤੁਸੀਂ ਗਾਣੇ ਲਿਖਦੇ ਹੋ? ਗਾਣੇ ਵੀ ਹੋ? ਅਹ ਰਾਤ ਨੂੰ ਫੋਨ ਲਾਵਾਂ?
ਹਾਂ, ਤੁਸੀਂ ਸ਼ਾਮ ਨੂੰ ਲਾ ਲਿਓ ਅੱਜ।
ਕਿੰਨੇ ਕੈ ਵਜੇ ਨੂੰ ਲਾਵਾਂ?
ਸ਼ਾਮ ਨੂੰ ਲਾ ਲਓ ਤੁਸੀਂ ਸਾਢੇ ਸੱਤ ਅੱਠ।
ਅੱਠ ਕੁ ਵਜੇ ਫੋਨ ਲਾਉਂਗਾ ਮੈਂ, ਕਿ ਫਿਰ ਹੋਏ ਤੁਸੀਂ ਮੈਨੂੰ ਦੱਸ ਦਿਓ, ਪਰ ਮੈਂ ਤੜਕੇ ਆ ਜਾਊਂਗਾ ਜੀ, ਤੜਕੇ ਪਹੁੰਚ ਜਾਵਾਂਗਾ।
ਹਾਂ ਹਾਂ, ਮੈਂ ਫਿਰ ਮੈਂ ਫਿਰ ਤੁਹਾਨੂੰ, ਹਾਂ, ਮੈਂ ਤੜਕੇ ਸੁਨੇਹਾ ਆ ਜਾਊਗਾ। ਮੈਂ ਉਹਨੂੰ ਆ ਕੇ ਜਦੋਂ ਫਿਰ ਉਹਨਾਂ ਨੂੰ ਪੁੱਛੂੰਗਾ ਵੀ ਕੱਲ੍ਹ ਨੂੰ ਕਿੱਥੇ ਆ, ਕਿੱਡੀ ਦੂਰ ਆ ਗਾ ਕਮੀ ਦਾ। ਜੇ ਪਰਸੋਂ ਨੂੰ ਨੇੜੇ ਹੋਇਆ ਜਾਂ ਚੌਥੇ ਨੂੰ ਨੇੜੇ ਹੋਇਆ, ਪੰਦਰਾਂ ਤਰੀਕ ਤੱਕ ਪਹਿਲਾਂ ਪਹਿਲਾਂ ਤੁਹਾਨੂੰ ਮਿਲ।
ਤੁਸੀਂ ਐਂ ਕਰਿਓ ਨਾ, ਦੇਖੋ, ਤੁਸੀਂ ਐਂ ਕਰਿਓ, ਬਾਈ ਨੂੰ ਕਹਿ ਵੀ ਦੋ ਬੱਚੇ ਪਹਿਲਾਂ ਵੀ ਆ ਕੇ ਮੁੜ ਗਏ।
ਨਾ ਨਾ, ਕਿਹਾ ਦੀ ਮੈਂ ਉਦੋਂ ਦੱਸਿਆ ਸੀ, ਮੈਂ ਵੀਡੀਓ ਬਣਾ ਕੇ ਲੈ ਕੇ ਹਾਂ ਦੱਸਿਆ ਸੀ, ਦੱਸਿਆ ਸੀ ਮੈਂ ਕਿਹਾ ਉਹਨਾਂ ਫੋਟੋ ਹੋਊਗਾ।
ਐਂ ਕਹਿ ਦਿਓ ਤਿੰਨ, ਹਾਂ ਤੈਂ ਕਹਿ ਤਿੰਨ ਵਾਰੀ ਮੁੜ ਗਏ ਆ ਕੇ ਵਿਚਾਰੇ।
ਕਹਿੰਦਾ ਫਿਰ ਜਦੋਂ ਹੁਣ ਆਹ ਆਪਣੇ ਸ਼ੋਅ ਸ਼ੋਅ ਚੱਲਣਗੇ ਵੀ ਉਦੋਂ ਹੁੰਦੇ ਨੇ ਵੀ ਉਦੋਂ ਯਾਦ ਕਰਕੇ ਆਉਂਦੇ।
ਹਾਂ
ਵਧੀਆ ਤੁਸੀਂ ਆ ਗਏ, ਵਧੀਆ। ਮੈਂ ਇੱਕ ਇੱਕ ਦਿਨ ਕੱਢਿਆ ਸੀ, ਨਿਕਲਿਆ ਸੀ ਤੁਹਾਡਾ ਨੰਬਰ ਵੀ ਇੱਕ ਦਿਨ ਉਦੋਂ ਫਿਰ ਇਹਨਾਂ ਨੇ
ਅੱਛਾ, ਹਾਂ ਇੱਕ ਵਾਰੀ ਆਂਟੀ ਨੇ ਗਲਤ ਨੰਬਰ ਵੀ ਲਾ ਲਿਆ ਸੀ। ਮੈਂ ਕਿਹਾ ਹਾਂ, ਮੈਂ ਕਿਹਾ ਬਾਪੂ ਦਾ ਫੋਨ ਕਿੱਥੋਂ ਆ ਗਿਆ? ਕਹਿੰਦੇ ਹੈਲੋ ਪੁੱਤ, ਕਿਵੇਂ ਆ? ਮੈਂ ਵਧੀਆ ਜੀ।
ਕਿਸੇ ਨੂੰ
ਕਹਿੰਦੇ ਅੱਛਾ, ਕਹਿੰਦਾ ਅੱਛਾ ਤੈਨੂੰ ਲੱਗ ਗਿਆ। ਮੈਂ ਕਿਹਾ ਹਾਂ ਜੀ।
ਹੂੰ ਨਾ ਮਿਲਿਆ ਉਹਨੇ ਤੁਹਾਨੂੰ ਪੰਦਰਾਂ ਤਰੀਕ ਤੱਕ ਤਾਂ।
ਚਲੋ ਚੱਲੀਏ।
ਹਾਂ,
ਸੋ ਅਸੀਂ ਆਏ ਆ ਬਾਈ ਤੀਜੀ ਵਾਰੀ, ਤੇ ਤੀਜੀ ਵਾਰੀ ਸਾਡਾ ਮਿਸ ਹੋ ਗਿਆ, ਬਾਈ ਜੀ ਕੋਲ ਹੈ ਨਹੀਂ ਗੇ, ਬਟ ਅੰਕਲ ਜੀ ਨੂੰ ਫਿਰ ਅਸੀਂ ਮਿਲ ਲਏ ਆ। ਤੇ ਅੰਕਲ ਜੀ ਕਹਿੰਦੇ ਹੁਣ ਜਦੋਂ ਆਉਣਗੇ, ਮਤਲਬ ਕਿ ਆ ਦੋ ਤਿੰਨ ਦਿਨ ਦੇ ਅੰਦਰ ਮਿਲਵਾ ਦੇਣਗੇ। ਸੋ ਚਲੋ ਚੱਲ ਫੋਨ ਲਾ ਦਿਓ ਮੈਨੂੰ, ਨੰਬਰ ਹੈਗਾ ਅੰਕਲ ਜੀ ਕੋਲੇ ਮੇਰਾ, ਤੇ ਫੋਨ ਲਾ ਦੇਣਗੇ।
ਹੁਣ ਲਾਉਣੇ ਫੋਨ ਆ, ਫੋਨ ਹੁਣ ਲਾਉਣੇ ਆ ਫੋਨ। ਹਾਂ, ਫੋਨ ਲਾ ਪੱਕਾ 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 ਪੱਕਾ। ਹਾਂ, ਹੁਣ ਦੇਖਦੇ ਆ ਅੰਦਰ।
ਉਹ ਬਾਈ ਵੀ ਹੁਣ ਉਹ ਤਾਂ ਬਾਈ ਮਿਲ ਕੇ ਜਾਣਗੇ ਆਏ ਆ ਤਾਂ ਮਿਲ ਲਓਗੇ ਬਾਈ, ਤੁਸੀਂ ਤਾਂ ਮਿਲ ਲਓਗੇ।
ਪਰ ਮਿਲ ਹੀ ਲੈਂਦੇ ਆ ਹਨਾ,
ਹਾਂ, ਨਾ ਨਾ, ਮਿਲਣ
ਮਿਲ ਲੈਂਦੇ ਬਾਈ।
ਕੰਮ ਕਾਰ ਹੀ ਏਦਾਂ ਦੇ।
ਮਿਲਣ ਨੂੰ ਤਾਂ ਕੋਈ ਕੰਮ ਕਰ ਹੀ ਇਹ ਥੋੜ੍ਹਾ ਜਿਹਾ। ਸ਼ਾਮ ਨੂੰ ਸੁਬਾਹ ਹੀ ਲਾ ਦੂੰਗਾ, ਕਿਉਂ ਸ਼ਾਮ ਨੂੰ ਪਤਾ ਲੱਗ ਜੇ ਵੀ ਕੱਲ ਨੂੰ ਨਹੀਂ।
ਆਪਾਂ ਨੂੰ ਤਾਂ ਪੰਦਰਾਂ ਮਿੰਟ ਚਾਹੀਦੇ ਆ ਜੀ, ਜਦੋਂ ਮਰਜ਼ੀ ਲਾ ਦਿਓ।
ਬਸ ਬਸ ਠੀਕ।
ਤੁਸੀਂ ਕਹਿ ਦਿਓ ਸਾਨੂੰ ਦੋ ਘੰਟੇ ਲੱਗਣੇ ਆ, ਤੁਸੀਂ ਜਦੋਂ ਫੋਨ ਲਾਤਾ ਅਸੀਂ ਦੋਵਾਂ ਘੰਟਿਆਂ ਬਾਅਦ ਇੱਥੇ ਆ ਜਾਂਗੇ, ਪੰਦਰਾਂ ਮਿੰਟ ਚਾਹੀਦੇ ਬਸ ਆਪਾਂ, ਠੀਕ ਹੈ?
ਨਾ ਨਾ, ਬਸ ਹਾਂ, ਤਾਂ ਹੀ ਫਿਰ ਮੈਂ ਪਹਿਲਾਂ ਹੀ ਕਰੂੰਗਾ। ਬਾਬਲ ਮਹਾ ਪੰਦਰਾਂ ਮਿੰਟ ਦੇ ਸਪੈਸ਼ਲ ਹੁਣ ਬਸ ਹੋਵੇ ਨੇੜੇ, ਜਾਣੀ ਕਿ ਪ੍ਰੋਗਰਾਮ ਦੂਰ ਨਾ ਹੋਵੇ, ਕਿ ਤੁਹਾਡਾ ਵੀ ਗੇੜਾ ਲੱਗੇ ਨਾ।
ਹਾਂ ਹਾਂ, ਉਹ ਵੀ ਕੋਈ ਗੱਲ ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਓਕੇ
ਸਹੀ ਹੈ। ਓਕੇ ਵੀਰੇ, okay
ਹਾਂ, ਠੀਕ ਆ, okay okay.
thank you so much ਬਾਈ ਚਾਹ ਵਾਸਤੇ।
ਓਕੇ।
ਹਾਂ, ਸੋ ਬਾਈ ਸਾਨੂੰ ਹੁਣ ਅਸੀਂ ਇਹ ਐਤਕੀ ਵੀ ਰਹਿ ਗਏ ਆ ਬਾਈ ਗੁਲਾਬ ਕੋਲੇ ਆਉਣ ਤੋਂ।
ਹਾਂ,
ਚਲੋ ਕੋਈ ਗੱਲ ਨਹੀਂ, ਘਰੇ ਜਾ ਕੇ ਆਪਾਂ ਆਪਣਾ ਕੰਮ ਕਰਦੇ ਹਾਂ, ਜੋ ਆਪਾਂ ਨੂੰ ਕੰਮ ਬਖਸ਼ਿਆ ਹੋਇਆ ਰੱਬ ਨੇ। ਡਰਾਇੰਗ ਕਰਦੇ ਹਾਂ ਆਪਾਂ ਚੱਲ ਕੇ, ਜਾਂ ਘੁੰਮਦੇ ਹਾਂ ਫਿਰਦੇ ਹਾਂ, ਜੋ ਵੀ ਕਰਦੇ ਹਾਂ।
ਵੈਸੇ ਹੈ ਨਾਲ ਤਾਂ ਕਰਕੇ ਆਪਾਂ ਨੂੰ ਕੋਈ ਉਹ ਹੈ ਨਹੀਂ ਗਾ, ਨਹੀਂ ਤਾਂ ਦੂਰ ਹੋਵੇ ਨਾ
ਸੋ ਆਪਾਂ ਆ ਜਾਂਦੇ ਹਾਂ ਇਹਨਾਂ ਨਾਲ ਵੀ ਨਹੀਂ, ਵੈਸੇ ਲੱਗ ਜਾਂਦਾ ਹਜ਼ਾਰ ਪੰਦਰਾਂ ਸੌ ਦਾ ਤੇਲ ਲੱਗ ਜਾਂਦਾ ਯਾਰ।
ਆ ਲੱਗ ਜਾਂਦਾ ਯਾਰ। ਸੋ ਚੱਲਦੇ ਹੁਣ ਘਰੇ ਹੁਣ ਆਪਣੇ।
ਚਲੋ ਲੱਗਦੀ ਹੈ Gulabsidhu ਬਾਈ ਨੂੰ ਮਿਲਣ ਲਈ ਹਜ਼ਾਰ ਰੁਪਏ ਦਾ ਤੇਲ, ਪੰਜ ਸੌ ਦਾ ਮੱਚ ਚੁੱਕਿਆ, ਪੰਦਰਾਂ ਸੌ ਦਾ ਤੇਲ ਲੱਗ ਜਾਂਦਾ ਬਾਈ। ਉਹ ਹਾਂਜੀ ਗਾਇਜ਼, ਤੇ ਆਪਾਂ ਭਦੌੜ ਪਹੁੰਚ ਚੁੱਕੇ ਹਾਂ, ਬਟ ਹੁਣ ਵਾਪਸੀ ਤੇ ਅਸੀਂ ਇੱਕ ਡਿਸੀਜਨ ਲਿਆ ਕਿ ਭਦੌੜ ਜਾਂਦੇ ਜਾਂਦੇ ਅਸੀਂ Arjandhillon ਬਾਈ ਦਾ ਜਿਹੜਾ ਘਰ ਆ ਉੱਥੇ ਜ਼ਰੂਰ ਜਾ ਕੇ ਆਵਾਂਗੇ, ਕੀ ਪਤਾ ਉਹ ਸਾਨੂੰ ਮਿਲ ਹੀ ਜਾਣ।
ਹਾਂਜੀ ਹਾਂ।
ਤੇ ਨਾਲ ਜੀ ਖਾਨ ਬਾਈ ਦਾ ਵੀ ਘਰ ਸਾਹਮਣੇ ਸਾਹਮਣੇ ਹੀ ਹੈ ਕਹਿੰਦੇ, ਤੇ ਆਪਾਂ ਵੇਖ ਕੇ ਆਉਂਦੇ ਹਾਂ ਇੱਕ ਵਾਰੀ, ਕਿਉਂਕਿ ਟੱਪੇ ਤੇ ਚੱਲੇ ਆ, ਪਹਿਲਾਂ ਦੋ ਵਾਰੀ ਵੀ ਗਏ ਸੀ ਆਪਾਂ, ਬਟ ਉਹਦੇ ਗਏ ਨਹੀਂ ਸੀ। ਚਲੋ ਚੱਲਦੇ ਹਾਂ ਹੁਣ ਉਹਨਾਂ ਦੇ ਘਰੇ, ਪੁੱਛਦੇ ਹਾਂ ਕਿਸੇ ਨੂੰ, ਸਾਨੂੰ ਕੋਈ ਆਈਡੀਆ ਨਹੀਂ ਹੈ ਕਿੱਥੇ ਹੈ, ਬਟ ਪੁੱਛ ਲੈਂਦੇ ਹਾਂ। ਸੋ ਗਾਇਜ਼ ਅਸੀਂ ਪੁੱਛਿਆ, ਇੱਕ ਬਾਈ ਮਿਲੇ ਸੀ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਕਿ ਇਸ ਰੋਡ ਤੇ ਜਾ ਕੇ ਸਿੱਧਾ ਤੇ ਹਸਪਤਾਲ ਆਊਗਾ, ਹਸਪੀਟਲ ਦੇ ਬੈਕ ਸਾਈਡ ਤੇ ਘਰ ਆ ਉਹਨਾਂ ਦਾ। ਸੋ ਚਲੋ ਚੱਲਦੇ ਹਾਂ ਉਸ ਰੋਡ ਤੇ ਤਾਂ ਚੱਲੀ ਜਾਂਦੇ ਹਾਂ ਆਪਾਂ।
ਹਸਪੀਟਲ ਦਾ ਨਾਮ ਕੀ ਸੀ?
ਹਸਪੀਟਲ ਦਾ ਨਾਮ ਨਹੀਂ ਦੱਸਿਆ ਹੁਣ। ਗੱਡੀ ਬੰਦ ਹੋ ਗਈ। ਗਾਇਜ਼ ਇਹ Arjandhillon ਵੀਰੇ ਦਾ ਘਰ ਹੈ, ਤੇ ਆਪਾਂ Arjandhillon ਵੀਰੇ ਦੇ ਮੰਮਾ ਜੀ ਨੂੰ ਮਿਲ ਆਏ ਆ, ਉਹ ਮੈਂ ਫੋਟੋ ਪਾ ਦੂੰਗਾ। ਜੀ ਖਾਨ ਦੇ ਡੈਡੀ ਜੀ ਦੀ ਗੱਡੀ ਹੈ। ਜੀ ਖਾਨ ਕਿੱਥੇ ਘਰ ਹੈ, ਕਿੱਥੇ ਹੈ? ਅੱਗੇ ਹੈ।